ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਜਾਵਾਂਗੇ baba balak nath ਜੀ ਦੇ ਮੰਦਿਰ, ਜੋ ਕਿ ਹਿਮਾਚਲ ਦੇ ਵਿੱਚ ਹਮੀਰਪੁਰ ਦੇ ਨੇੜੇ ਸਥਿਤ ਹੈ, ਜਿੱਥੇ ਸਾਰਾ ਚੇਤ ਮਹੀਨਾ ਭਾਰੀ ਮੇਲਾ ਲੱਗਦਾ ਹੈ। ਬਹੁਤ ਸਾਰੇ ਬਾਬੇ ਦੇ ਭਗਤ ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ, ਫਿਰ ਨਗਰ ਖੇੜੇ ਦੀ ਸੰਗਤ ਲੈ ਕੇ ਬਾਬਾ ਜੀ ਦੀ ਗੁਫਾ ਤੇ ਮੱਥਾ ਟੇਕਦੇ ਨੇ। ਸੋ ਸਾਨੂੰ ਵੀ ਪਿੰਡ ਤੋਂ ਸੰਗ ਦੇ ਨਾਲ ਜਾਣ ਦਾ ਮੌਕਾ ਮਿਲਿਆ। ਚੇਤ ਮਹੀਨੇ ਬਾਬਾ ਜੀ ਦੇ ਸਥਾਨਾਂ ਤੇ ਕੀ ਮਾਹੌਲ ਹੁੰਦਾ ਹੈ, ਆਪ ਜੀਆਂ ਨਾਲ ਸਾਂਝਾ ਕਰਦੇ ਹਾਂ। ਵੀਡੀਓ ਨੂੰ ਪੂਰਾ ਵੇਖੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਜਿਵੇਂ ਪਤਾ ਹੈ ਆਪ ਜੀ ਨੂੰ ਇਹ ਚੇਤ ਦੇ ਮਹੀਨੇ ਵਿੱਚ ਸਾਰੇ baba balak nath ਜੀ ਦੇ ਮੇਲੇ।
ਸੱਚੇ ਦਰਬਾਰ ਕੀ ਜੈ।
ਤੇ ਖੜ ਕੇ ਰਤਨੋਂ ਨੇ ਬਾਜਾਂ ਮਾਰੀਆਂ।
ਕਿੱਧਰ ਗਿਆ ਨੀ ਮੇਰਾ ਸਿੰਘੀਆਂ ਵਾਲਾ,
ਕਿੱਧਰ ਗਿਆ ਜੀ ਮੇਰਾ ਸਿੰਘੀਆਂ ਵਾਲਾ,
ਕਿੱਧਰ ਗਿਆ ਨੀ ਮੇਰਾ ਸਿੰਘੀਆਂ ਵਾਲਾ,
ਕਿੱਧਰ ਗਿਆ ਜੀ ਮੇਰਾ ਸਿੰਘੀਆਂ ਵਾਲਾ।
2-4 ਘੰਟੇ ਲਗਾਤਾਰ ਚੱਲ ਕੇ ਸੰਗਤਾਂ ਨੇ ਠੰਡੀ ਖੂਹੀ ਨਾਮੀ ਜਗ੍ਹਾ ਤੇ, ਜਿੱਥੇ ਸੇਵਾਦਾਰਾਂ ਵੱਲੋਂ ਸੰਗਤਾਂ ਦੀ ਸੁੱਖ ਸਹੂਲੀਅਤ ਵਾਸਤੇ ਪ੍ਰਸ਼ਾਦਾ ਛਕਣ ਲਈ ਇੱਕ ਸੋਹਣੀ ਆਰਾਮਗਾਹ ਬਣਾਈ ਗਈ ਹੈ, ਉੱਥੇ ਜਾ ਕੇ ਆਰਾਮ ਕੀਤਾ ਤੇ ਲੰਗਰ ਛਕਿਆ। ਸ਼ਾਹ ਤਲਾਈ ਪਹੁੰਚ ਕੇ ਸੰਗ ਨਾਲ ਗਈ ਹੋਈ ਸਾਰੀ ਸੰਗਤ ਨੇ ਝੰਡਿਆਂ ਸਮੇਤ ਲੱਸੀ ਰੋਟੀ ਵਾਲੇ ਅਸਥਾਨ ਤੇ ਗਰੂਨਾ ਝਾੜੀ ਤੇ ਮੱਥਾ ਟੇਕਿਆ। ਸ਼ਾਹ ਤਲਾਈ ਦਾ ਸਾਰਾ ਬਾਜ਼ਾਰ ਸੰਗਤਾਂ ਨਾਲ ਭਰਿਆ ਹੋਇਆ ਸੀ। ਚਾਰੇ ਪਾਸੇ ਬਾਬਾ ਜੀ ਦੇ ਜੈਕਾਰਿਆਂ ਦੀ ਗੂੰਜ ਸੀ।
ਸ਼ਾਮ ਹੁੰਦਿਆਂ ਸਾਰੀ ਸੰਗਤ ਨੇ ਗੁਫਾ ਵੱਲ ਚਾਲੇ ਪਾਏ। ਗੁਫਾ ਤੱਕ ਪਹੁੰਚਦੇ ਪਹੁੰਚਦੇ ਹਨੇਰਾ ਹੋ ਗਿਆ। ਰਾਤ ਸਮੇਂ ਗੁਫਾ ਤੇ ਸੰਗਤ ਥੋੜ੍ਹੀ ਘੱਟ ਜਾਂਦੀ ਹੈ ਤੇ ਆਰਾਮਦਾਇਕ ਸਥਿਤੀ 'ਚ ਮੱਥਾ ਟੇਕਿਆ ਜਾਂਦਾ ਹੈ। ਸੋ ਸੰਗਤਾਂ ਦੇ ਇਕੱਠ ਨੂੰ ਮੱਦੇਨਜ਼ਰ ਰੱਖਦੇ ਹੋਏ ਰਾਤ ਨੂੰ ਮੱਥਾ ਟੇਕਣਾ ਸਭ ਤੋਂ ਬੈਸਟ ਹੈ ਜੀ। ਵੈਸੇ ਮੇਲੇ ਤੇ ਸਾਰੇ ਸੇਵਾਦਾਰ ਵੱਧ ਚੜ੍ਹ ਕੇ ਸੰਗਤਾਂ ਦੀ ਸੇਵਾ ਕਰਦੇ ਨੇ। ਵੱਖ-ਵੱਖ ਸਰਾਵਾਂ ਦੇ ਵਿੱਚ ਪੂਰੀ ਸੁੱਖ ਸੁਵਿਧਾ ਹੁੰਦੀ ਹੈ, ਪਰ ਬੀਬੀ ਸੱਤਿਆ ਦੇਵੀ ਜੀ ਬੰਗਾ ਵਾਲਿਆਂ ਦੀ ਸਰਾਂ ਤੇ ਰੰਗੜ ਬਾਦਸ਼ਾਹ ਜੀ ਦੇ ਸੇਵਾਦਾਰਾਂ ਦੀ ਸੇਵਾ ਮਨ ਮੋਹ ਲੈਂਦੀ ਹੈ। ਹਰ ਚੀਜ਼ ਨੀਟ ਐਂਡ ਕਲੀਨ ਮਿਲਦੀ ਹੈ, ਚਾਹੇ ਲੰਗਰ ਚਾਹੇ ਸਰਾਂ ਦੀ ਸਾਫ਼ ਸਫਾਈ ਹੈ। ਸੋ ਜੋ ਜੋ ਸੰਗਤ ਬਾਬਾ ਜੀ ਦੇ ਦਰਬਾਰ ਤੇ ਜਾ ਰਹੀ ਹੈ, ਇੱਕ ਵਾਰ ਇਸ ਸਰਾਂ ਨੂੰ ਵਿਜ਼ਿਟ ਜ਼ਰੂਰ ਕਰੋ। ਅਸੀਂ ਵੀ ਇਸ ਸਥਾਨ ਤੋਂ ਲੰਗਰ ਛਕ ਕੇ ਜਦੋਂ ਬਾਜ਼ਾਰ ਵੱਲ ਨਿਕਲੇ ਤਾਂ ਲੁਧਿਆਣੇ ਵਾਲਿਆਂ ਦਾ ਚਾਲਾ ਬੜੇ ਜਾਹੋ ਜਲਾਲ ਨਾਲ ਬਾਬਾ ਜੀ ਦੀ ਗੁਫਾ ਵੱਲ ਵੱਧ ਰਿਹਾ ਸੀ। ਗੁਫਾ ਤੇ ਮੱਥਾ ਟੇਕਣ ਤੋਂ ਬਾਅਦ ਸਾਡਾ ਸ਼ਿਵਬਾੜੀ ਦਾ ਸਫ਼ਰ ਸ਼ੁਰੂ ਹੋਇਆ। ਲਓ ਜੀ, ਕਿੰਗ ਕੋਬਰਾ, ਕਿੰਗ ਕੋਬਰਾ ਬਾਬਾ ਲੈ ਕੇ ਬੈਠਾ ਜੀ, ਕਿੰਗ ਕੋਬਰਾ।
ਦਾਨ ਵੀ ਕਰੋ ਬਾਬੇ ਨਾਨਕ ਦੇ ਕਮੀ ਨਹੀਂ ਪੈਸੇ ਦੀ, 10 ਰੁਪਏ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ ਪੁੱਤਰ ਬਾਬਾ।
ਇਹ ਪੁਰਾਤਨ shiv mandir ਸ਼ਿਵਬਾੜੀ ਦੇ ਨਾਮ ਨਾਲ ਪ੍ਰਸਿੱਧ ਹੈ। ਇਸ ਨੂੰ ਭਗਵਾਨ ਸ਼ਿਵ ਦੀ ਤਪੱਸਿਆ ਸਥਲੀ ਵੀ ਮੰਨਿਆ ਜਾਂਦਾ ਹੈ। Baba balak nath ਜੀ ਇੱਥੇ ਸ਼ਿਵ ਭਗਵਾਨ ਤੋਂ ਵਰਦਾਨ ਲੈਣ ਆਏ ਸੀ। ਇੱਥੇ ਹੀ ਭਗਵਾਨ ਸ਼ਿਵ ਨੇ ਬਾਬਾ ਜੀ ਨੂੰ ਯਾਦ ਕਰਵਾਇਆ ਸੀ ਕਿ ਇੱਕ ਬਿਰਧ ਔਰਤ ਰਤਨੋ ਦਾ ਤੁਹਾਡੇ ਉੱਪਰ ਕਰਜ਼ ਹੈ, ਪਹਿਲਾਂ ਉਹ ਪੂਰਾ ਕਰਕੇ ਆਓ, ਫਿਰ ਤੁਸੀਂ ਦੀਕਸ਼ਾ ਦੇ ਭਾਗੀਦਾਰ ਹੋਵੋਗੇ। ਸ਼ਿਵਬਾੜੀ ਤੋਂ ਬਾਅਦ ਅਸੀਂ ਰਾਜਾ ਭਰਥਰੀ ਜੀ ਦੇ ਤਪੋਸਥਾਨ ਤੇ ਮੱਥਾ ਟੇਕਿਆ, ਜਿੱਥੇ ਪਹਿਲਾਂ ਹੀ ਇੱਕ ਸੰਘ ਮੌਜੂਦ ਸੀ, ਜਿਨ੍ਹਾਂ ਦੀਆਂ ਭੇਟਾਂ ਨੇ ਸਭ ਨੂੰ ਨੱਚਣ ਤੇ ਮਜਬੂਰ ਕਰ ਦਿੱਤਾ।
ਪੀਰ ਨਿਗਾਹਾ ਮੱਥਾ ਟੇਕਣ ਤੋਂ ਬਾਅਦ ਸੰਗਤ ਨੇ ਘਰ ਨੂੰ ਚਾਲੇ ਪਾਏ। ਜਾਣ ਵੇਲੇ ਸਾਰਿਆਂ ਦੇ ਉਦਾਸ ਚਿਹਰੇ ਤੁਸੀਂ ਵੇਖ ਹੀ ਸਕਦੇ ਹੋ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।